ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿੱਥੇ ਐਮੀ ਵਿਰਕ ਤੇ ਸੋਨਮ ਬਾਜਵਾ ਦੀ ਫਿਲਮ ਮੁਕਲਾਵਾ ਦੀ ਸ਼ੂਟਿੰਗ ਹੋਈ ਸੀ ਤੇ ਇਹ ਲੋਕੇਸ਼ਨ ਪਿੰਡ ਪੰਨੀਵਾਲਾ ਮਾਲਾ, ਨੇੜੇ ਗੰਗਾਨਗਰ। ਇਸ ਪਿੰਡ ਦੇ ਵਿੱਚ ਇਹ ਪੁਰਾਣੀ ਹਵੇਲੀ ਆ ਤੇ ਮਕਾਨ ਮਾਲਕਾਂ ਦੇ ਦੱਸਣ ਮੁਤਾਬਕ ਇਹ ਤਕਰੀਬਨ ਸੌ ਕੁ ਸਾਲ ਪੁਰਾਣੀ ਹਵੇਲੀ ਆ। ਮੁਕਲਾਵਾ ਫਿਲਮ ਤੋਂ ਬਿਨਾਂ ਵੀ ਦੋ ਤਿੰਨ ਸ਼ੂਟਿੰਗਾਂ ਇੱਥੇ ਹੋ ਚੁੱਕੀਆਂ ਨੇ। ਤੇ ਸਾਹਮਣੇ ਦੋਸਤੋ ਤੁਸੀਂ ਇਸ ਹਵੇਲੀ ਦਾ ਇਹ ਅੰਦਰ ਦਾ ਵਿਊ ਦੇਖ ਰਹੇ ਹੋ, ਬਹੁਤ ਸੋਹਣੀ ਹਵੇਲੀ ਆ। ਇਸ ਹਵੇਲੀ ਦੇ ਇਸ ਥਾਂ ਤੇ ਵੀ ਕਾਫੀ ਜਿਹੜੇ ਫਿਲਮ ਦੇ ਸੀਨ ਫਿਲਮਾਏ ਗਏ, ਜਿਹੜੇ ਤੁਸੀਂ ਨਾਲ ਨਾਲ ਫਿਲਮ ਦੇ ਸਕਰੀਨਸ਼ਾਟ ਦੇਖ ਰਹੇ ਹੋ। ਇਹ ਇਸ ਦਾ ਜਿਹੜਾ ਉਸ ਤੋਂ ਬਾਅਦ ਅੰਦਰਲਾ ਪੋਰਸ਼ਨ ਆ। ਟੋਟਲ ਜਿਹੜੇ ਮਕਾਨ ਮਾਲਕਾਂ ਦੇ ਮੁਤਾਬਕ ਆ ਚਾਰ ਦਰਵਾਜ਼ੇ ਨੇ ਇਸ ਦੇ। ਇੱਕ ਬਿਲਕੁਲ ਬਾਹਰਲਾ ਗੇਟ ਸੀ, ਇੱਕ ਉਸ ਤੋਂ ਅੰਦਰ ਮੇਨ ਗੇਟ ਆ ਗਿਆ, ਉਸ ਤੋਂ ਬਾਅਦ ਤੀਸਰਾ ਤੇ ਚੌਥਾ ਗੇਟ, ਚਾਰ ਗੇਟ ਨੇ ਦੋਸਤੋ ਇਸ ਹਵੇਲੀ ਦੇ ਅੱਗੇ। ਤੇ ਇਹ ਤੁਸੀਂ ਮੇਨ ਜਿਹੜਾ ਹਵੇਲੀ ਦਾ ਅੰਦਰਲਾ ਵਿਊ ਆ ਉਹ ਦੇਖ ਰਹੇ ਹੋ। ਬਹੁਤ ਖੂਬਸੂਰਤ ਹਵੇਲੀ ਆ ਤੇ ਕਾਫੀ ਜ਼ਿਆਦਾ ਜਿਹੜੀ ਫਿਲਮ ਦੀ ਸ਼ੂਟਿੰਗ ਸੀ ਲਗਭਗ ਦੋ ਢਾਈ ਮਹੀਨੇ ਇਸੇ ਹਵੇਲੀ ਤੇ ਇਸੇ ਪਿੰਡ ਵਿੱਚ ਹੋਈ ਸੀ। ਜਿਹੜਾ ਫਿਲਮ ਦੇ ਵਿੱਚ ਐਮੀ ਵਿਰਕ ਦਾ ਘਰ ਸੀ ਉਹ ਵੀ ਇਸੇ ਪਿੰਡ ਦੇ ਵਿੱਚ ਇੱਕ ਹਵੇਲੀ ਆ, ਉੱਥੇ ਫਿਲਮਾਇਆ ਗਿਆ, ਪਰ ਉਹ ਹਵੇਲੀ ਬੰਦ ਹੋਣ ਕਰਕੇ ਉਸ ਦੀ ਅਸੀਂ ਵੀਡੀਓ ਤੁਹਾਡੇ ਨਾਲ ਨਹੀਂ ਅੱਜ ਸਾਂਝੀ ਕਰ ਸਕੇ ਤੇ ਕੋਸ਼ਿਸ਼ ਕਰਾਂਗੇ ਜਲਦੀ ਉਸ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਤੇ ਇਹ ਖੂਬਸੂਰਤ ਹਵੇਲੀ ਤੁਸੀਂ ਦੇਖ ਰਹੇ ਹੋ ਜਿੱਥੇ ਫਿਲਮ ਮੁਕਲਾਵਾ ਦੀ ਸ਼ੂਟਿੰਗ ਹੋਈ ਸੀ। ਤੇ ਇਹ ਆਸੇ-ਪਾਸੇ ਦਾ ਜਿਹੜਾ ਵਿਊ ਤੁਸੀਂ ਦੇਖ ਰਹੇ ਹੋ, ਇਹ ਹਵੇਲੀ ਦਾ ਅੰਦਰਲੇ ਪਾਸਿਓਂ ਸਾਰਾ ਵਿਊ ਆ ਤੇ ਇਹ ਉੱਪਰਲੀ ਫਲੋਰ ਤੋਂ ਤੁਸੀਂ ਦੇਖ ਰਹੇ ਹੋ। ਤੇ ਦੋਸਤੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਦੋਸਤਾਂ ਤੱਕ ਇਹ ਪਹੁੰਚ ਸਕੇ। ਇਸ ਦੇ ਸਾਹਮਣੇ ਜਿਹੜਾ ਛੱਪੜ ਆ ਜਾਂ ਬੋਰਡ ਆ, ਉੱਥੇ ਵੀ ਕਾਫੀ ਜਿਹੜੇ ਫਿਲਮ ਦੇ ਗੀਤ ਵਗੈਰਾ ਉਹ ਫਿਲਮਾਏ ਗਏ। ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ ਉਹ ਸਾਰੇ ਇਸੇ ਜਗ੍ਹਾ ਤੇ ਹੀ ਇਹ ਫਿਲਮ ਸ਼ੂਟ ਹੋਈ ਸੀ।